ਅੰਨਦਾਤਾ।
ਅੰਨ
ਵੇਲੇ ਟਾਈਮ ਯਾਰ ਐ ਇਹ ਮੂਸੇ ਵਾਲੇ ਦੀ ਫੀਲਿੰਗ ਲਈ ਜਾਂਦਾ, ਨਾਟ ਗਿਆਰਾਂ ਦੇ ਗੇਅਰ ਵਰਗਾ। ਗੁਆਂਢਣੀ, ਉਹ ਗੁਆਂਢਣੀ ਕਿਹਦੇ ਹੋਈ ਆ? ਕਹਿੰਦਾ ਪੱਤੇ ਵਾਰ ਕੇ ਸਿੱਟਣ ਗਿਆ ਸੀਗਾ ਤੇ ਉਹ ਪਤਾ ਕੀ ਕਹਿੰਦਾ, ਉਹ ਪਰਲਾ ਪਿੱਛੇ ਵਾਲਾ ਕਹਿੰਦਾ ਉਹਨੂੰ ਕਹ ਸੌ ਸੌ ਦੇ ਚਾਰ ਨੋਟ ਵਾਰ ਕੇ ਸਿੱਟ ਮੇਰੇ, ਗੁਆਂਢਣੀ ਤਾਂ ਮੈਂ ਹੱਥੋਂ ਹੱਥੀ ਚੱਕ ਕੇ ਲੈ ਜੂ। ਹੈਲੋ ਓਏ, ਮੇਲਾ ਲਾਉਣ ਚੱਲੇ ਕਿਤੇ? ਮਾਮਾ ਜਿੱਦਣ ਇਹਨੂੰ ਜਗਾਇਆ ਕਰਨਾ ਤੇ ਮਹੱਲੇ ਦੀ ਲਾਈਟ ਚੱਲ ਜਾ ਕਰਨੀ।
ਕਹਿਣਾ
ਉਹ ਝੂਮਰ ਦੀ ਗੱਲ ਹੋ ਗਈ।
ਉਹ ਭਰਾਵਾ ਬੰਦ ਅੱਠਵਾਂ ਨੌਵਾਂ ਅਜੂਬਾ ਸਾਡੇ ਘਰੇ ਤਿਆਰ ਹੋਣਾ ਝੂਮਰ ਲਾ ਕੇ।
ਸਾਰਾ ਅੰਦਰ ਝੂਮਰ ਬੁੱਕ ਕਰਾ ਕੇ ਆਪ ਇਹਨਾਂ ਨੇ ਗੈਸਟ ਹਾਊਸ ਬੁੱਕ ਕਰਾਇਆ ਹੋਣਾ। ਆਪ ਇਹ ਬੋਰੀਆਂ ਵਿਛਾ ਕੇ ਜੰਜ ਘਰ ਚ ਪਏ ਹੋਣੇ, ਕਹਿਣਾ ਜਗ੍ਹਾ ਹੀ ਨਹੀਂ ਜੀ। ਸੋ ਹੈਲੋ, ਕੀ ਹਾਲ ਚਾਲ?
ਹਾਂਜੀ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ।
ਸਲਾਮ, ਨਮਸਤੇ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਜੀ? Welcome ਆ ਇੱਕ ਵਾਰੀ ਫਿਰ ਤੋਂ ਤੁਹਾਡੇ ਆਪਣੇ YouTube channel ਜਿਹਦਾ ਨਾਮ ਹੈ ਪਤਾ ਹੀ ਆ ਤੁਹਾਨੂੰ। ਅੱਜ ਦੀ ਵੀਡੀਓ ਦਾ ਸੀਨ ਕੁਛ ਇਦਾਂ ਹੈ ਕਿ ਅੱਜ ਸਾਡੇ ਚੰਗੂ ਮੰਗੂ ਸਵੇਰੇ ਸਾਡੇ ਨਾਲ ਹੋ ਗਏ ਆ ਸ਼ੁਰੂ।
ਅੱਜ ਟਾਈਮ ਹੁਆ ਹੈਗਾ, ਵੇਟ ਵੇਟ ਟਾਈਮ ਦਾ
ਸਾਹਿਬ ਟਾਈਮ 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 हुआ है, आठ बज गया है वीरा, आठ बज गए हैं और
ਪੂਰੇ ਅੱਠ ਵਜ ਗਏ ਭਈਆ, ਪੂਰੇ
ਪੂਰੇ।
आज हम जा रहे हैं अमृतसर में।
ਜੰਮੂ ਕਸ਼ਮੀਰ।
ਅੰਮ੍ਰਿਤਸਰ।
आ, आज हम जा रहे हैं अमृतसर में, तो वहाँ पे जाके करेंगे ਚੀਲ ਤੇ ਫਾਨ ਸਾਨ ਤੇ ਨਾਲ ਸਾਡੇ ਚੈਂਗੂ ਮੈਂਗੂ ਦੋਨੋਂ ਜਾਣੇ।
ਵੀਲ ਫਨ ਸ਼ਨ।
ਇਹ ਦੇਖੋ ਜੀ, ਐ ਹੈ ਬੰਦੇ ਸਾਰੇ ਆ ਗਏ।
ਹਾਂਜੀ
ਹਾਂਜੀ, ਓਕੇ
ਟਾਈਮ ਓਕੇ ਆ,
ਹਾਂਜੀ ਹਾਂਜੀ।
ਆ, ਓਕੇ
ਗੱਡੀ ਸਟਾਰਟ ਤੇ ਸਮਾਨ ਸਾਰਾ ਰੱਖ ਲਿਆ ਹੋਇਆ ਆ,
ਹਾਂਜੀ।
ਲਿਆ, ਇੱਕ ਗੱਡੀ ਸ਼ਾਇਦ ਚੱਲ ਵੀ ਗਈ ਆ।
ਠੀਕ ਹੈ। ਇੱਕ ਇੱਕ ਟੀਮ ਪਹੁੰਚ ਗਈ ਹੋਈ ਆ ਤੇ ਸਾਡਾ ਵੀ ਅਸੀਂ ਵੀ ਚੱਲੇ ਆ। ਕੌਣ ਕਿਹਦੀ ਵੇਟ ਕਰਦੇ ਪਏ ਆ?
ਆਪਾਂ ਓਨਰ ਸਾਹਿਬ ਜੀ,
ਸਾਥ ਸਾਥ
ਓਨਰ ਸਾਹਿਬ
ਸਾਹਿਬ ਜੀ ਮਾਨ ਢਿੱਲੋਂ ਫੋਟੋਗ੍ਰਾਫ।
ਦੇ ਅੰਨਦਾਤਾ।
ਅੰਨ
ਇੱਕ ਟੀਮ ਚਲੀ ਗਈ ਆ ਤੇ ਅਸੀਂ ਲੱਗੇ ਆ ਨਿਕਲਣ ਇੱਥੋਂ, ਪਹੁੰਚਣਾ ਅੰਮ੍ਰਿਤਸਰ ਆ।
ਦੂਜੀ ਟੀਮ ਤਿਆਰ।
ਕਿੰਨੇ ਵਜੇ ਦਾ ਟਾਈਮ ਆ ਯਾਰ? ਐ ਇਹ ਤਾਂ ਮੂਸੇ ਵਾਲੇ ਦੀ ਫੀਲਿੰਗ ਲਈ ਜਾਂਦਾ ਮਾਮਾ, ਨਾਟ ਗਿਆਰਾਂ ਦੇ ਗੇਅਰ ਵਰਗਾ। ਚਲੋ ਕੋਈ ਨਹੀਂ, ਕੋਈ
ਕੋਈ ਨੀ, ਉਹ ਵੀ ਪੈ ਜਾਂਦਾ ਏਦਾਂ ਕਰਕੇ ਕਿਸੇ ਟਾਈਮ ਪੈ ਜਾਂਦਾ।
ਤੂੰ ਕਹਾ ਗੇਅਰ ਤੋਂ ਬਿਨਾਂ ਤੁਰਦਾ ਵੀ ਨਹੀਂ ਉਹ।
ਹਾਂ, ਓਨਰ ਸਾਹਿਬ
ਉਹ ਆ ਗਏ ਸਾਡੇ, ਉਹ ਦੇ ਤੇ ਇਹਨੂੰ ਕਹੋ ਹੈਲੋ ਸਰ, ਆ ਦੇ।
ਸਾਡੇ ਅੰਦੇ ਤਾਂ। ਚਲੋ ਭਾਈ,
ਤੇ ਚਲੋ ਜੀ ਨਿਕਲੀਏ, ਰਸਤੇ ਵਿੱਚ ਫੇਰ ਤੁਹਾਡੇ ਨਾਲ ਕਰਦੇ ਆ ਗੱਲਬਾਤ ਤੇ ਸਫ਼ਰ ਸ਼ੁਰੂ। ਮੰਗੂ ਸਾਡੇ ਨਾਲ, ਚੰਗੂ ਮੰਗੂ ਕਹਿੰਦਾ ਕਿ ਮੈਂ ਕੀ ਕਹਿੰਦੇ ਆ ਟੈਟੂ ਜਿਹੜਾ ਬਣਾਉਣਾ ਨਾ, ਉਹਦੇ ਵਿੱਚ ਥੋੜਾ ਜਿਹਾ ਹੋਰ ਐਡੀਸ਼ਨ ਕਰਨਾ ਧੋਣ ਦੇ ਉੱਤੇ, ਜਿਹੜਾ ਟੈਟੂ ਨਾਲ ਰਾਸ਼ਨ ਕਾਰਡ ਬਣਾਉਣਾ ਨਾ, ਕਹਿੰਦਾ ਉਹਨੂੰ ਚੰਗੀ ਤਰ੍ਹਾਂ
ਉਹ ਰਾਸ਼ਨ ਕਾਰਡ ਦੇ ਇਦਾਂ ਨਾ ਆਪਣੇ ਜਿੱਦਾਂ ਉਹ ਨਹੀਂ ਹੁੰਦੀ ਹੈਗੀ ਆ ਕਿ ਆਹ ਚਾਚੀ ਦਾ ਨਾਮ ਉਹ ਤੋਂ ਇਦਾਂ ਜੜਾ ਬਣਾ ਦਿੰਦੇ ਏਦਾਂ।
ਚਾਚੀ ਦੀਆਂ ਜੜ੍ਹਾਂ ਸਿੱਧੀਆਂ ਚਾਚੇ ਨਾਲ ਜੜਦੀਆਂ ਹੋਈਆਂ ਹਨਾ, ਏਦਾਂ ਇਸ ਤਰੀਕੇ ਨਾਲ ਕਹਿੰਦਾ ਮੈਂ ਐਡ ਐਡ ਕਰਨਾ ਆ ਉਹਦੇ ਚ।
ਉਹ ਆਹ ਦੇ
ਇਹ ਤਾਂ ਮੈਨੂੰ ਲੱਗਦਾ ਦੂਜਾ ਵਿਆਹ ਦੇ ਵਿੱਚ ਲੜਾਈ ਹੋ ਰਹੀ ਆ, ਵੀਡੀਓ ਦੇਖਣ ਦੇ ਸੀ।
ਚਪਲੋ ਚਪਲੀ
ਚਪਲੋ ਚਪਲੀ ਹੁੰਦੇ ਹੋਏ ਵਿਆਹ ਦੇ ਵਿੱਚ। ਇਹ ਸਭ ਕੁਝ ਪੰਜਾਬ ਕਿੰਗ ਦਾ ਨਤੀਜਾ ਹੁੰਦਾ।
ਜਿੱਥੇ ਸ਼ਰਾਬ ਨਾ ਹੋਵੇ ਉੱਥੇ ਇਦਾਂ ਦਾ
ਇਹ ਜਿੱਥੇ ਸ਼ਰਾਬ ਨਾ ਹੋਵੇ ਉੱਥੇ ਲੜਾਈ ਨਹੀਂ ਹੁੰਦੀ, ਦੇਖ ਲੈ।
ਉੱਥੇ ਲੜਾਈ
ਜਿੱਥੇ ਸ਼ਰਾਬ ਹੁੰਦੀ ਉੱਥੇ ਲੜਾਈ ਹੁੰਦੀ ਹੁੰਦੀ ਆ। ਇਹ ਸਾਡਾ ਤਾਂ ਸਾਨੂੰ ਇਸ ਚੀਜ਼ ਦਾ ਹੈਗਾ ਐਕਸਪੀਰੀਅੰਸ, ਇਹ ਦੇਖੀਆਂ ਹੋਈਆਂ ਚੀਜ਼ਾਂ ਕਿ ਜਿੰਨੇ ਵਿਆਹਾਂ ਦੇ ਵਿੱਚ ਅਸੀਂ ਇਵੈਂਟ ਲਾਉਂਦੇ ਹਾਂ, ਜ਼ਿਆਦਾਤਰ ਦਾਰੂ ਵਾਲੇ 'ਚ ਚਾਹੇ ਥੋੜੀ ਹੋਵੇ ਤੇ ਚਾਹੇ ਬਹੁਤੀ ਹੋਵੇ, ਲੜਾਈ ਹੁੰਦੀ ਹੁੰਦੀ ਹੈ।
ਲੜਾਈ
ਇਹ ਤਾਂ ਪੱਕੀ ਗੱਲ ਹੈ ਯਾਰ। ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਰਿਜ਼ੋਰਟ ਤੇ ਸਾਡੇ ਪਹੁੰਚ ਗਿਆ ਪਹੁੰਚ ਗਿਆ ਪਹੁੰਚ ਗਏ ਹਾਂ ਰਿਜ਼ੋਰਟ। ਸਾਹਮਣੇ ਸਾਡਾ ਮੰਗਾ ਮਿੱਠਾਪੁਰੀਆ ਸਵੇਰੇ ਸਾਰਿਆਂ ਨੂੰ ਜੋੜ ਰਿਹਾ, ਸਤਿ ਸ੍ਰੀ ਅਕਾਲ ਕਰ ਰਿਹਾ।
ਇਹ ਵੀ ਦੱਸੋ ਨਾ ਨਾਲ ਸਵੇਰੇ ਕੱਲ ਫੋਨ ਕਿਉਂ ਨਹੀਂ ਲੱਗਣ ਦਿਆ? ਫੋਨ ਯਾਰ ਭਾਈ ਟੁੱਟ ਗਿਆ ਮੇਰਾ।
ਮੇਰੀ ਗੱਲ ਸੁਣ, ਉਹ ਸਾਡੇ ਸੋਨੂ ਭਾਜੀ
ਤੇ ਭਾਈ ਸਾਰਿਆਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਆ? ਸਾਡੇ ਭਾਜੀ ਕੀ ਹਾਲ ਚਾਲ?
ਚਮਨ ਭਾਜੀ ਨਾ ਹੀ ਭੁੱਲ ਗਏ।
ਰਮਨ ਭਾਜੀ ਚਮਨ ਭਾਜੀ ਮੈਂ ਭੁੱਲ ਗਿਆ ਸੀ, ਲੁੱਕ ਚੇਂਜ ਹੋ ਗਈ ਤੁਹਾਡੀ।
ਹੋਰ ਸੁਣਾਓ ਬਾਈ।
ਤੁਹਾਡੇ ਸਵੇਰੇ ਉਹ ਸਵੇਰੇ ਗਵਾਂਢਣੀ ਉਹ ਗਵਾਂਢਣੀ ਕਿਹਦੇ ਹੋਈ ਆ? ਕਹਿੰਦਾ ਪੱਤੇ ਵਾਰ ਕੇ ਸਿੱਟਣ ਗਿਆ ਸੀਗਾ ਤੇ ਉਹ ਪਤਾ ਕੀ ਕਹਿੰਦਾ, ਉਹ ਪਰਲਾ ਪਿੱਛੇ ਵਾਲਾ ਕਹਿੰਦਾ ਉਹਨੂੰ ਕਹ ਸੌ ਸੌ ਦੇ ਚਾਰ ਨੋਟ ਵਾਰ ਕੇ ਸਿੱਟ ਮੇਰੇ, ਕਹਿੰਦਾ ਗਵਾਂਢਣੀ ਤਾਂ ਮੈਂ ਹੱਥੋਂ ਹੱਥੀ ਚੱਕ ਕੇ ਲੈ ਜੂ।
ਉਹ ਗੁਆਂਢੀ ਚੱਕ ਨੂੰ ਕਹਿੰਦਾ ਇਹ ਤਾਂ ਮੇਰੀ ਗੁਆਂਢਣੀ।
ਸਮਾਨ ਚੱਕ ਕੇ ਕਿੱਦਾਂ ਜਾ ਰਹੇ ਆ ਇਹ।
ਮੰਗੇ ਮੋਢਾ
ਆਹ ਵਾਹਣ ਆਏ ਆ ਲੈਂਟਰ।
ਪੌੜੀਆਂ ਪੂੜੀਆਂ ਕੱਸੋ ਮੰਨ
ਸਾਰੇ
ਇਹ ਤਿਆਰੀ ਆ ਜੀ, ਗੰਨਾ ਗੁੰਨਾ ਕਸਣੀਆਂ ਜਾ ਕੇ ਨਿਸ਼ਾਨੇ ਲਾਉਣੇ ਆ ਫੇਰ ਠਾ ਠਾ
ਕਿੱਦਾਂ ਤੁਰੇ ਜਾਂਦੇ ਨੇ। ਓ ਹੈਲੋ ਓਏ, ਮੇਲਾ ਲਾਉਣ ਚੱਲੇ ਕਿਤੇ?
ਸਾਲਿਆਂ ਨੇ
ਇਹਦਾ ਮੇਲਾ ਨਹੀਂ ਲਾਉਣ ਚੱਲੇ ਹੁੰਦੇ, ਐ ਚੱਲੇ ਸਮਾਨ। ਭਾਈ ਛੇਤੀ ਕਰੋ, ਫੜੀ ਮਲੀ ਜਾਣੀ ਤੁਹਾਡੀ। ਤੇ ਤੁਹਾਡੀ ਜਗ੍ਹਾ ਤੇ ਕਿਸੇ ਹੋਰ ਨੇ ਮੰਜਾ ਲਾ ਲੈਣਾ ਹੀ।
ਬਾਅਦ ਨਾ ਕਿ ਉਹ ਫੇਰ
ਓਏ ਮੈਂ ਕਿਹਾ ਮੰਜਾ ਲਾਉਣ ਚੱਲੇ ਫੜੀ ਵਾਲਾ, ਛੇਤੀ ਕਰ ਲਓ ਤੇ ਕਿਸੇ ਹੋਰ ਨੇ ਫੱਟੀ ਲਾ ਲੈਣੀ ਹੂੰ।
ਮੰਗੇ ਭਾਜੀ ਨੇ ਪੂਰਾ ਇੰਤਜ਼ਾਮ ਕੀਤਾ ਫੋਲਡਿੰਗ ਮੰਜੇ ਦਾ।
ਚੱਕ ਕੇ ਮੁੰਡਾ ਚੱਕ ਕੇ ਸਮਾਨ, ਆਹ ਹਾਂ ਮੁੰਡਾ ਚਾਚੇ ਦਾ, ਮੁੰਡਾ ਤਾਏ ਦਾ,
ਮੁੰਡਾ ਚਾਚੇ ਦਾ ਮਾਸੀ ਦਾ
ਉਹ ਮੁੰਡਾ ਮਾਸੀ ਦਾ, ਉਹ ਮੁੰਡਾ ਮਾਸੀ ਦਾ। ਇਹ ਕੌਣ ਹੈ? ਇਹ ਮੁੰਡਾ ਮਾਸੀ ਦਾ, ਉਹ ਮੁੰਡਾ ਮਾਸੀ ਦਾ।
ਇਹ ਕੌਣ ਆ?
ਅਸੀਂ ਪਹੁੰਚ ਗਏ ਹਾਂ ਜੀ ਫੈਸਟਨ ਐਰਾ ਦੇ ਵਿੱਚ ਤੇ ਇਹ ਸਾਡਾ ਰਿਜ਼ੋਰਟ ਵੱਡਾ ਸਾਰਾ।
ਆਈਐਸ
ਸਲੂਟ ਮਾਰੋ।
ਫਾਈਲ ਹੋਣ ਲੱਗਾ ਉਧਰੋਂ ਫੋਟੋਆਂ ਚੱਕ ਲੈ।
ਉਹ ਦੇਖੋ, ਖੁੱਲ ਗਿਆ gate.
Welcome sir.
Very good, ਬਹੁਤ ਹੀ ਸ਼ਾਨਦਾਰ, ਬਹੁਤ ਹੀ ਵੱਡਾ।
ਸਰ, ਸ਼ਗਨ।
ਬਹੁਤ ਹੀ ਵ- ਹੂੰ ਬਹੁਤ ਹੀ ਵੱਡਾ। ਦੇਖੋ ਹਾਲ, ਦੇਖੋ ਕਿੱਡਾ ਘੈਂਟ ਹਾਲ ਆ। ਸਫਾਈਆਂ ਚੱਲ ਰਹੀਆਂ ਨੇ, ਘੈਂਟ ਹਾਲ, ਨਾਈਸ। ਉਹ ਕੰਮ ਕੁਮ ਕਰ ਲਓ ਗਈ ਬਸ ਹੁਣ ਜੇਬਾਂ 'ਚ ਹੱਥ ਪਾ ਕੇ ਖੜੇ ਰਹਿਣਾ ਹੈ।
ਬਾਈ ਦਾ ਗੱਲ ਹੁੰਦਾ ਉਹਨਾਂ ਨੂੰ।
ਨਾਲ ਲਾ ਕੇ ਕਰਵਾ ਦੋ, ਛੇਤੀ ਛੇਤੀ ਹੋ ਜਾਊ।
ਡੇਵਿਡ ਆਹ ਵਾਲੇ ਕੰਮ ਕਰਦਾ।
ਹੈ?
ਡੇਵਿਡ ਕਰਦਾ ਕਹਿੰਦੇ।
ਡੇਵਿਡ ਕਰਦਾ, ਡੇਵਿਡ ਤਾਂ ਹੀ ਬਾਹਰ, ਡੇਵਿਡ ਤਾਂ ਹੀ ਬਾਹਰ ਹੀ ਖੜਾ ਹੋ ਗਿਆ।
ਉਹਦਾ ਲੈਟਰ ਆਇਆ ਇਹਨੇ ਬਾਅਦ ਚ ਕਰ ਆ ਫੋਟੋ ਲਾ ਕੇ ਉੱਥੇ
ਉਹੀ ਲਾਉਣ ਲੱਗੇ।
ਕੀ ਕਹਿੰਦਾ? ਅੱਖ ਤੇਰੀ ਕੀ ਹੁੰਦੀ ਆ?
ਬਲਿੰਕ ਕਰਦੀ।
ਅੱਖ ਬਲਿੰਕ ਕਰਦੀ ਪਈ ਆ।
ਯਾਰ ਤੁਮਨੇ ਕਰਿਆ ਭਾਈ ਤੇ ਕੀ?
ਇਹਦੇ ਵਿੱਚ ਐਂਟੀ ਫਲਿੱਕਰ ਪਾ, ਇਹਦੇ ਐਂਟੀ ਫਲਿੱਕਰ ਔਨ ਕਰ ਦੇ।
ਲੱਗਦਾ ਡੇਵਿਡ ਨਹੀਂ। ਹਾਂਜੀ, ਕੀ ਹਾਲ ਆ? ਠੀਕ ਆ?
ਵਧੀਆ ਵਧੀਆ ਜੀ।
ਹੋਰ?
ਕਹਿੰਦਾ ਚਮਚਾ ਜਦੋਂ ਵੱਜਦਾ ਮੇਰੀ ਗਿੰਬਲ ਕੰਬਲ ਲੱਗ ਪੈਂਦੀ। ਮੈਂ ਤੂੰ ਚਮਚਿਆਂ ਦੇ ਲਾਗੇ ਨਾ ਜਾਇਆ ਕਰ।
ਨਹੀਂ, ਹੁਣ ਤੁਹਾਡੇ ਕਹਿਣ ਦਾ ਕੀ ਮਤਲਬ ਭਾਈ ਸਾਇਲੈਂਟ ਵਿਆਹ ਖਿੱਚਿਆ ਕਰੇ? ਸਾਇਲੈਂਟ, ਬਿਲਕੁਲ ਸੁੱਖ ਸ਼ਾਂਤੀ ਜਿੱਥੇ
ਓਏ ਸੁੱਕੀ ਦਾ ਮਿਊਟ ਕਰ ਦਿਆ ਕਰ ਚਮਚੇ।
ਮਿਊਟ ਕਰ ਦਿਆ ਕਰੋ ਵਿਆਹ। ਜੋ ਕਿ ਉਹ ਇਦਾਂ ਕਰਿਆ ਕਰੋ, ਜਦੋਂ ਨਾ ਉਹਦੇ ਛੈਣੇ ਜਾਂ ਢੋਲ ਬਾਈ ਢੋਲ ਵੱਜਦਾ ਹੋਵੇ, ਉਹਨੂੰ ਕਹੇ ਦੋ ਮਿੰਟ ਬੰਦ ਕਰੋ, ਮੈਂ ਆਇਆ।
ਇਹਨੂੰ ਘਬਰਾਹਟ ਹੁੰਦੀ ਹੈ ਜਦੋਂ ਲਾਗੇ ਚੱਲ ਜਾਂਦਾ।
ਹਾਰਟ ਹਾਰਟ ਕਮਜ਼ੋਰ ਹੈ ਉਹਦਾ ਤੂੰ।
ਜੇ ਇਹਨਾਂ ਨੂੰ ਮੈਂ ਕੋਈ ਗੱਲ ਦੱਸ ਦਿੱਤੀ ਸੈਟਿੰਗ ਤਾਂ ਇਹਨਾਂ ਨੇ ਕੀ ਕਰਨੀ ਆ, ਮਜ਼ਾਕ ਹੀ ਰਹੀ ਜਾਂਦੇ ਗਰੀਬ ਦਾ।
ਇਹਦੀ ਈਸੀਜੀ ਕਰਾਓ।
ਚਲੋ ਦੇਖੋ ਹਥਿਆਰ ਆਪਣਾ ਜ਼ਰੂਰ ਰਾਤ ਹੁੰਦੀ ਹੈ।
ਆਹੋ, ਘਬਰਾਹਟ ਹੁੰਦੀ ਉਹਨੂੰ ਜਦੋਂ ਕਹਿੰਦੇ ਨੇ ਭਾਜੀ ਡੀਜੇ ਘਟਾਓ ਯਾਰ, ਮੈਨੂੰ ਘਬਰਾਹਟ ਹੁੰਦੀ। ਇਹਨੂੰ ਵੀ ਘਬਰਾਹਟ ਹੁੰਦੀ।
ਜਾਂ ਕਹਿੰਦੇ ਨਾ ਜਦੋਂ ਉਹ ਡੀਜੇ ਘੱਟ ਕਰਾਓ ਭਾਈ, ਅੰਦਰ ਬੇਬੇ ਸੁੱਤੀ ਪਈ ਆ।
ਉਹੀ ਹਿਸਾਬ ਦਾ ਇਹਦਾ।
ਨਾ ਨਾ,
ਕਿੱਟਾਂ ਦੋ ਕਿੱਟਾਂ ਉਹਨੇ ਪਾਈਆਂ ਹੋਈਆਂ,
ਕੀ ਕਹਿੰਦਾ?
ਸੈਕਿੰਡ।
ਤੀਜੀ ਆ ਵੀ ਪਵਾ ਦੇਣੀ ਉਹਨੂੰ।
ਸੈਕਿੰਡ ਕੀ ਕਰਨੀ?
ਉਹਦੇ ਓਏ ਆ ਵੀ ਕਿੱਟ ਪਾ।
ਇੰਨਾ ਨਹੀਂ ਭਾਰ ਹੈਗਾ ਮੇਰਾ, ਪਤਾ ਨਹੀਂ ਉਹਨਾਂ ਜਿੰਨਾ ਕਿੱਟਾਂ ਦਾ।
ਨਹੀਂ,
ਕਹਿੰਦਾ ਮੇਰਾ ਨਾਂ ਕਿੱਲੀ ਆ, ਜਿਹੜਾ ਆਉਂਦਾ ਕੁਛ ਨਾ ਕੁਛ ਟੰਗੀ ਜਾਂਦਾ।
ਕੀ ਹੋਣਾ ਦਾ ਆ? ਕੋਈ ਮਿਲ ਗਿਆ ਤਾਂ ਜਾਦੂ ਗਾਇਬ ਹੋ ਗਿਆ ਸੀ ਨਾ, ਲੱਭ ਗਿਆ।
ਆਈ ਵਾਲੇ ਭਾਜੀ ਤੇ
ਯਾਰ ਫੋਟੋ ਬੜੀ ਛੋਟੀ ਦੇਖਣ ਦੀ।
ਜਾਨ।
ਹਾਂਜੀ ਉਸਤਾਦ ਜੀ ਸਾਡੇ ਓਨਰ ਸਾਹਿਬ, ਅੱਜ ਸਾਡੇ ਠੇਕੇਦਾਰ ਸਾਹਿਬ।
ਫੋਨ 'ਚ ਦੇਖ ਲਿਆ। ਠੇਕੇਦਾਰ ਸਾਹਿਬ।
ਠੇਕੇਦਾਰ, ਠੇਕੇਦਾਰ ਹੀ ਆ।
ਹਾਂਜੀ ਮੰਗਾ ਜੀ, ਹਾਂਜੀ ਲਾਈਵ ਵਾਲੇ, ਹਾਂਜੀ ਵੀਰ ਤੈਨੂੰ ਵੀ ਦਿਖਾਉਂਦੇ ਆ ਮੋਹਰੇ ਹੋ ਹੋ ਦੇਖਦਾ। ਤੇ ਹੁਣ ਅਸੀਂ ਬਾਕੀ ਦੇ ਮੈਂਬਰ ਵੀ ਦਿਖਾਉਂਦੇ ਤੁਹਾਨੂੰ। ਮੁੰਡੇ ਬੈਠੇ ਹੋਏ ਨੇ, ਰੈਸਟ ਕਰ ਰਹੇ ਨੇ।
ਯਾਰ ਰੈਸਟਾਂ ਤੇ ਆ, ਕਿਉਂਕਿ ਹਜੇ ਕਲਾਇੰਟ ਆਇਆ ਨਹੀਂ ਤੇ ਗਿਆਰਾਂ ਵੱਜ ਗਏ, ਸਵਾ ਗਿਆਰਾਂ ਹੋ ਗਏ।
ਹਾਂਜੀ ਰਮਨ ਜੀ, ਕੁਛ ਕਹਿਣਾ ਚਾਹੋਗੇ?
ਬੋਰ ਹੋ ਰਹੇ ਆ, ਕਲਾਇੰਟ ਆਏ ਨਹੀਂ।
ਬੋਰ ਹੋ ਰਹੇ? ਚਿੰਗਮਾਂ ਖਾਓ ਫੇਰ।
ਮੈਨੂੰ ਇੱਕ ਸ਼ੇਰ ਯਾਦ ਆਇਆ, ਮੈਨੂੰ ਇੱਕ ਸ਼ੇਰ ਯਾਦ ਸੁਣਾਵਾਂ।
ਹਾਂਜੀ ਹਾਂਜੀ
ਉਹ ਕਹਿੰਦੀ ਤੇਰੇ ਬਿਨਾ ਮੈਂ ਜੀ ਲੂੰਗੀ, ਉਹ ਕਹਿੰਦੀ ਤੇਰੇ ਬਿਨਾ ਮੈਂ ਜੀ ਲੂੰਗੀ, ਤੇ ਮੈਂ ਕਿਹਾ ਤੇਰੇ ਵਰਗੀਆਂ ਦਾ ਸਾਨੂੰ ਕੋਈ ਘਾਟਾ ਨਹੀਂ।
ਹਾਂਜੀ।
ਯਾ ਬੀਬੀ ਗੋ।
ਓਏ ਤੇ ਮੁੰਡੇ ਕਿਰਪਾਨਾਂ ਕਿਰਪੂਨਾਂ ਸੈੱਟ ਕਰਕੇ ਬੈਠੇ ਨੇ।
ਉਧਰ ਆ ਜਾ ਭਰਾਵਾ। ਮੰਗੇ ਨੂੰ ਪੈ ਗਈ ਟੈਨਸ਼ਨ, ਮੰਗੇ ਨੂੰ ਹੋ ਗਈ ਟੈਨਸ਼ਨ ਵੀ ਹੁਣ ਮੰਗਾ ਓਏ ਚਲਾ ਦੋ ਕੋ।
ਮੰਗਾ ਸਫਾਈ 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 ਕਰਾਉਂਦੇ। ਹੁਣ ਮੰਗੇ ਨੂੰ ਐਨਰਜੀ ਦੀ ਲੋੜ ਹੈ, ਇਹਨੂੰ ਮਤਲਬ ਨਾਸ਼ਤਾ ਕਰਾਉਣ ਦੀ ਲੋੜ ਪੈਣੀ ਹੈ।
ਮੰਗੇ ਨੂੰ ਐਨਰਜੀ ਦੀ ਲੋੜ ਨਹੀਂ, ਮੰਗੇ ਨੂੰ ਟੈਨਸ਼ਨ ਇਹ ਆ ਕਿ ਪਕੌੜੇ ਨਾ ਖਤਮ ਹੋ ਜਾਣ, ਮੇਰੀ ਵਾਰੀ ਆਊਗੀ ਕਿ ਨਹੀਂ ਆਊਗੀ।
ਮੰਗੇ ਨੂੰ ਪੂਰੀ ਪੂਰੀ ਟੈਨਸ਼ਨ ਆ।
ਬਾਰੀ ਲਿਆਉਂਦੇ ਆ ਫਲੈਸ਼।
ਮੰਗਾ ਕਹਿੰਦਾ ਲੈ ਵੀ ਉਧਰੋਂ ਸਾਰਾ ਸਾਰੇ ਜਣੇ ਖੜੇ ਆ ਫੋਟੋ ਖਿਚਾਈ ਜਾਣ, ਇਹਨੇ ਘੱਟੋ ਘੱਟ ਨਹੀਂ ਪੰਦਰਾਂ ਮਿੰਟ ਖੜੇ ਰੱਖੇ।
ਔਰ
ਉਹ ਦੇਖੀ ਜਾਣ, ਉਹ ਦੇਖ ਕਿੱਥੇ ਕੀ ਲਈ ਜਾਂਦਾ ਉਹ ਦੇਖ ਬੰਦੇ।
ਉਹ ਟ੍ਰਿਗਰ ਲਾ ਲਾ, ਕੋਈ ਨਹੀਂ, ਇਹ ਬੰਦ ਕਰਤਾ ਟ੍ਰਿਗਰ, ਲਾ ਲਾ ਟ੍ਰਿਗਰ।
ਦੇਖ ਲੈ ਦੇਖ ਲੈ, ਚੱਲਾ ਹੁਣ ਉਧਰ ਨੂੰ ਖਿਸਕ ਗਿਆ, ਉਹ ਚਲਾ ਗਿਆ ਉਧਰ ਨੂੰ।
ਕੱਚਾ ਜਿਹਾ ਹੋ ਕੇ ਚੱਲ ਗਿਆ,
ਕੱਚਾ ਮੰਗੇ ਕਿਹਦਾ ਕੱਚਾ ਜਾ ਕੇ ਚਲਾ ਗਿਆ।
ਮੈਨੂੰ ਭੁਲੇਖਾ ਮੈਂ ਦਾ ਪੈ ਗਿਆ, ਮੈਨੂੰ ਕਹੀ ਜਾਵਾਂ ਮੈਂ ਉਹ
ਕੱਚਾ ਜਿਹਾ ਮਹਿਸੂਸ ਹੋਇਆ।
ਓਏ ਆਹ ਨਹੀਂ ਮੈਨੂੰ ਸਮਝ ਆਉਂਦੀ ਆ ਕੀ ਆ, ਵਿਆਹ ਵੇਖਣ ਆਇਆ ਕਿ ਕੀ ਕਰਨ ਆਇਆ। ਦੇਖ ਹੁਣ ਇੱਧਰ ਦੇਖ, ਉਹ ਸੈਕਿੰਡ ਵਾਲੇ ਦੀ ਟੋਰ ਦੇਖ ਕਿੰਨੀ ਉਹਦੇ ਆ, ਐ ਐ ਐ ਐ
ਗੱਲ ਸਮਝ ਨਹੀਂ
ਸੈਕਿੰਡ ਵਾਲਾ ਸਰਮਾਲਾ ਬਣਿਆ ਟਾਈਮ ਤੋਂ ਪਹਿਲਾਂ ਹੀ।
ਸੈਕਿੰਡ ਵਾਲਾ ਸਰਵਾਲਾ ਬਣਿਆ ਕਿੱਦਾਂ। ਫਲੈਸ਼ ਦੀ ਕੀ ਪ੍ਰੋਬਲਮ ਆਂਦੀ ਹੈ? ਫਲੈਸ਼ ਭਾਜੀ ਮੋਨੋ ਟੱਪਣ ਦੀ ਹੈ। ਮਨੇ ਦੇਖੀ ਇੱਧਰ ਆ ਸੋਲੂਸ਼ਨ ਦੇਖੀ।
ਏਦਾਂ ਕਰ, ਏਦਾਂ ਕਰ, ਇੱਥੇ ਦੋ ਤਾਰਾਂ ਪਾ ਕੇ ਨਾ ਉਹਨੂੰ ਇੱਥੇ ਬੰਨ ਲਾ, ਜਦੋਂ ਹਨਾ ਫੋਟੋ ਕਰਨ, ਜਦੋਂ ਉੱਤੇ ਨੂੰ ਕਰਨੀ ਲਾਈਟ ਹਾਂ ਐ ਧੌਣ ਕਰਤੀ, ਜਦੋਂ ਅੱਗੇ ਨੂੰ ਕਰਨੀ ਐ ਧੌਣ ਕਰਤੀ, ਠੀਕ ਹੈ? ਏਦਾਂ ਕਰ ਲੈ, ਸੌਖਾ JHOOMAR ਸੋਹਣਾ ਲੱਗਾ, ਘਰੇ ਲਾਉਣਾ ਮੈਂ ਵੀ ਲੈ ਕੇ ਆਉਣਾ।
ਸਹੀ ਹੈ। ਉਹ ਲਾ, ਉਹ ਲਾ ਵੱਡਾ ਕਿਉਂ ਕਮਰੇ 'ਚ
ਮਾਮਾ ਏਡਾ ਕੋਠਾ ਨਹੀਂ ਹੈ, ਏਡਾ ਸਾਡਾ ਘਰ ਨਹੀਂ ਹੈਗਾ ਜਿੱਦਾਂ ਝੂਮਰ।
ਕਹਿੰਦਾ ਏਡਾ ਸਾਡਾ ਘਰ ਨਹੀਂ ਹੈਗਾ ਜਿੱਦਾਂ ਝੂਮਰ।
ਮੈਂ ਕਿਹਾ ਉਹ ਲਾ ਵੱਡਾ ਵਾਲਾ ਨਾ, ਕਹਿੰਦਾ ਐਡਾ ਗੁੱਟਾ ਨਹੀਂ ਹੈਗਾ ਜਿਹੜਾ ਝੁੰਮਰ।
ਕੀ ਕਹਿੰਦਾ ਮਾਮਾ? ਝੂਮਰ ਲਾ ਕੇ ਇਹਨਾਂ ਨੇ ਆਪ ਗਲੀ 'ਚ ਸੋਇਆ ਕਰਨਾ।
ਨਹੀਂ ਨਹੀਂ, ਛੱਤ
ਇਹਨਾਂ ਨੇ ਇਹਦੇ ਘਰ ਚ ਝੁੰਬਰ ਲਾ ਕੇ ਨਾ ਘਰ ਦੇ ਬਾਹਰ ਕੱਢ ਦੇਣੇ ਸਾਰੇ।
ਇਹਨੇ ਜੋ
ਬਾਹਰ ਚਲੋ।
ਇਹਨੇ ਕਹਿਣਾ ਜ਼ਿਆਦਾ ਜ਼ਿਆਦਾ ਝੁੰਬਰ ਹੋਊਗਾ ਤਾਂ ਜਾ ਹੀ ਨਹੀਂ।
ਮੇਰੇ ਗੱਲ ਸੁਣੋ, ਐਡਾ ਝੁੱਪ ਐਡਾ ਝੁੱਪ ਰਿਹਾ ਨਾ, ਇਹਨੇ ਕਮਰੇ 'ਚ ਵੀ ਵੜ, ਇਹਨੇ ਪਹਿਲਾਂ ਛੱਤ ਬਾਲੇ ਬੁਲੇ ਲਾਉਣੇ ਸਾਰੇ, ਫੇਰ ਫੇਰ ਝੁੰਮਰ ਲਾਉਣਾ, ਫੇਰ ਬਾਲੇ ਛੱਤ ਪੈਣੀ।
ਜੋ ਵੀ ਜੇਸੀਬੀ
ਇਹਨੇ ਝੁੰਬਰ ਘਰ ਚ ਲਾ ਕੇ ਘਰ ਦੇ ਸਾਰੇ ਬਾਹਰ ਘਰੋਂ ਬਾਹਰ ਕੱਢ ਦੇਣੇ, ਇਹਨੇ ਕਹਿਣਾ ਜਾਓ
ਗੱਪਿਓ ਗੱਪ
ਨਹੀਂ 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 ਨਹੀਂ, ਏਦਾਂ ਨਹੀਂ, ਘਰ ਦਾ ਕਹਿਣਾ
ਹੁਣ।
ਮਾਮਾ ਜਿੱਦਣ ਇਹਨੇ ਜਗਾਇਆ ਕਰਨਾ ਤੇ ਮਹੱਲੇ ਦੀ ਲਾਈਟ ਚੱਲ ਜਾ ਕਰਨੀ।
ਉਹ ਭਰਾਵਾ ਬੰਦ।
ਉਹ ਝੂਮਰ ਦੀ ਗੱਲ ਹੋ ਗਈ।
ਅੱਠਵਾਂ ਨੌਵਾਂ ਅਜੂਬਾ ਸਾਡੇ ਘਰੇ ਤਿਆਰ ਹੋਣਾ ਝੂਮਰ ਲਾ ਕੇ, ਝੂਮਰ ਦੇਖਣ ਆਇਆ ਕਰਨਾ ਲੋਕਾਂ ਨੇ।
ਬਾਬੇ ਲੈਣ ਲੱਗਿਆ ਕਰਨੀ, ਉੱਡੀ ਲੰਬੀ ਲੈਣ ਲੱਗਿਆ ਕਰਨੀ। ਕਹਿਣਾ ਕੀ ਕਰਨਾ
ਵੀਹ ਰੁਪਏ ਟਿਕਟ ਕਿੰਨੀ?
ਇਹ ਬਾਹਰ, ਇਹ ਬਾਹਰ,
ਟਿਕਟ ਕਿੰਨੀ? ਵੀਹ ਰੁਪਏ ਬਸ।
ਇਹ
ਤੁਹਾਡਾ ਮਹੱਲਾ ਝੂਮਰ ਵਾਲਾ ਮਹੱਲਾ ਵੱਜਿਆ ਕਰਨਾ।
ਇਹ ਇਹ ਬਾਹਰ ਜਦੋਂ ਆਪਾਂ ਜਾਈਦਾ ਨਾ ਸਰਕਾਰੀ ਟਾਇਲਟ ਨਹੀਂ ਜਾਈਦਾ ਆਪਾਂ, ਕੁਰਸੀ ਢਾ ਕੇ ਬੈਠਾ ਹੁੰਦਾ, ਇਹਨੇ ਪਰਚੇ ਕੱਢੇ ਨੇ ਕੁਰਸੀ ਬਾਹਰ, ਆਹ ਕਿੰਨੇ ਵੀ ਮੈਂ ਚੱਕ ਵਰਤੀ ਚੱਕ ਅੰਦਰ ਦੇ ਕੇ
ਕਲੇ ਸਾਡੇ ਇੱਕ ਬੰਦੇ ਦੀ ਵੀਹ ਰੁਪਏ, ਠੀਕ ਆ। ਸਾਡੇ ਘਰ ਦੇ ਬਾਹਰ ਪਤਾ ਕੀ ਲਿਖਣਾ ਲੋਕਾਂ ਨੇ? ਲਿਖਿਆ ਹੁੰਦਾ ਨਾ ਕਲੇਰ ਨਵਾਜ਼, ਸ਼ਰਮੇ ਨਵਾਜ਼, ਏਦਾਂ ਸਾਡੇ ਘਰ ਦੇ ਬਾਹਰ ਲਿਖਣਾ ਝੂਮਰ ਨਵਾਜ਼।
ਝੁੰਮਰ ਨਿਵਾਸ ਹੀ ਖੜਾ, ਝੁੰਮਰ ਮਿਊਜ਼ੀਅਮ ਲਿਖਣਾ ਭਾਈ ਉਹਨਾਂ ਨੇ, ਮਿਊਜ਼ੀਅਮ ਮਿਊਜ਼ੀਅਮ ਲੱਗਾ
ਸਾਰਾ ਅੰਦਰ ਝੂਮਰ ਬੁੱਕ ਕਰਾ ਕੇ ਆਪ ਇਹਨਾਂ ਨੇ ਗੈਸਟ ਹਾਊਸ ਬੁੱਕ ਕਰਾਇਆ ਹੋਣਾ। ਆਪ ਇਹ ਬੋਰੀਆਂ ਵਿਛਾ ਕੇ ਜੰਜ ਘਰ ਚ ਪਏ ਹੋਣੇ, ਕਹਿਣਾ ਜਗ੍ਹਾ ਹੀ ਨਹੀਂ।
ਜੀ ਹੈ, ਜਦੋਂ ਸੌਣਾ ਉੱਥੇ ਝੁੰਮਰ ਲੱਗਣਾ।
ਉਹ ਜਿਹੜਾ ਲਾਸਟ ਬਲਬ ਨਹੀਂ ਹੈਗਾ ਇਹਨਾਂ ਦੇ ਬਾਥਰੂਮ ਤੱਕ ਗਿਆ ਹੋਣਾ।
ਹਲਕੇ ਜਿਹੇ ਹੇਅਰ ਸੈੱਟ
ਹਾਂਜੀ ਗਾਇਸ, ਤੇ ਪੋਰਟਰੇਟ ਸ਼ੁਰੂ ਹੋ ਗਏ ਆ। ਹਾਂਜੀ ਸੋਨੂ ਭਾਜੀ।
ਹਾਂਜੀ ਭਾਈ।
ਮਨ ਭਾਜੀ।
ਕਰ ਰਿਹਾ ਫੋਟੋ ਸ਼ੂਟ ਕਰ ਰਿਹਾ ਵੀ ਭਾਈ ਕਰ ਰਿਹਾ ਭਾਈ ਹੁਣੇ ਇਹ ਗੱਲ ਕਰ ਰਹੇ ਆ ਭਾਜੀ ਨਾਲ ਕਿ ਕਿੱਦਾਂ
ਉਸਤਾਦ ਜੀ, ਸਾਡੇ ਓਨਰ ਸਾਹਿਬ, ਕੀ ਕਹਿਣਾ ਚਾਹੋਗੇ?
ਭਾਈ ਨੂੰ ਪੁੱਛੋ ਭਾਈ। ਭਾਈ ਬਲੌਗ ਬਣ ਰਿਹਾ ਹੈ, ਬਲੌਗ ਬਣ ਰਿਹਾ ਬੰਦੇ ਦਾ।
ਬਹੁਤ ਵਧੀਆ ਭਾਈ ਦਾ ਕੰਮ ਆ ਭਾਈ, ਮੈਨੂੰ ਬਹੁਤ ਵਧੀਆ ਲੱਗਾ। ਮੈਂ ਤਿੰਨ ਚਾਰ ਮੇਰੇ ਦੋਸਤ ਸੀਗੇ, ਉਹਨਾਂ ਨੇ ਭਾਈ ਕੋਲ ਕੰਮ ਕਰਵਾਇਆ ਸੀਗਾ, ਮੈਨੂੰ ਕਹਿੰਦੇ ਕਰਵਾ। ਮੈਂ ਲਾਈਕ ਕੀਤਾ ਭਾਈ ਦਾ ਕੰਮ ਬਹੁਤ। ਭਾਈ ਵੀ ਬਹੁਤ ਹਸਮੁਖ ਬੰਦੇ ਨੇ।
ਓਕੇ।
ਮਤਲਬ ਨਿੱਕੀ ਨਿੱਕੀ ਗੱਲ ਤੋਂ ਇਰੀਟੇਟ ਨਹੀਂ ਹੁੰਦੇ।
ਹਾਂ, ਡਾਊਨ।
ਬਹੁਤ ਵਧੀਆ ਭਾਈ, ਮੈਨੂੰ ਵਧੀਆ ਲੱਗਾ।
ਹੇਅਰ ਸੈੱਟ ਕਰਨੀ।
ਢਿੱਲੋਂ ਮਾਨ।
ਮਨ
ਮਾਨ ਢਿੱਲੋਂ।
ਮਨ ਢਿੱਲੋਂ।
ਫੋਟੋਗ੍ਰਾਫੀ।
ਫੋਲੋ ਕਰੋ ਹਨਾ ਭਾਈ, ਬਹੁਤ ਵਧੀਆ, I like it.
Okay, ਤੇ ਪੋਰਟਰੇਟ ਸ਼ੁਰੂ ਆ ਆਪਣੇ ਤੇ ਦੀਪ ਭਾਈ portrait ਕਰਦੇ ਹੋਏ।
Ready, one, two, three, go. Smile, up ਦੇਖੋ, smile.
ਇੱਦਾਂ ਹੀ ਸੇਮ।
ਹਾਂ, ਤੁਸੀਂ ਨਾ ਫੇਸ ਡਾਊਨ ਤੋਂ ਅਪ ਕਰਨਾ ਮੈਮ, ਹਲਕੇ ਦਾ ਆਹ ਦੇਖੋ ਦਾ ਹਲਕੇ ਸੈੱਟ ਕੀਤੇ ਨਾ ਉਹ ਚੀਜ਼।
ਹਾਂਜੀ।
ਮੰਗਾ ਮੰਗੇ ਮੇਨ ਤੇ ਲੈ ਅੱਜ ਸਾਰਿਆਂ ਨੂੰ ਦੱਸ ਦੇ, ਅੱਜ ਮੇਨ ਤੇ ਆ ਤੂੰ ਕਹਿ।
ਮੰਗਾ ਅੱਜ ਪਹਿਲੀ ਵਾਰੀ ਮਿਹਨਤ ਲੱਗਾ, ਮੰਗਾ ਵਾਜਾ ਮਾਰ ਮਾਰ ਕਮਲਾ ਹੋਇਆ।
ਨਹੀਂ ਨਹੀਂ, ਮੰਗਾ ਮੇਨ ਤੇ ਲੱਗਾ, ਤੂੰ ਕਹ ਸੈਕਿੰਡ ਵਾਲੇ ਤੇ।
ਸੋ ਲੋ ਜੀ, ਸ਼ੂਟ ਹੋ ਗਿਆ ਡਨ ਤੇ ਅਸੀਂ ਚੱਲੇ ਆ ਵਾਪਸ ਜਲੰਧਰ ਨੂੰ ਤੇ ਟਾਈਮ ਤਕਰੀਬਨ ਹੋ ਗਿਆ ਆ ਸਾਢੇ ਛੇ, ਸਾਢੇ ਛੇ ਵਜੇ ਸ਼ੂਟ ਹੋਇਆ ਡਨ ਤੇ ਸਮਾਨ ਗੱਡੀਆਂ 'ਚ ਰੱਖ ਰਹੇ ਆ। ਤੇ ਬਾਕੀ ਦੀ ਗੱਲਬਾਤ ਇਦਾਂ ਆ, ਤੇ ਵੀਡੀਓ ਨੂੰ ਜੇ ਤੁਸੀਂ ਇੱਥੇ ਤੱਕ ਦੇਖਿਆ ਤਾਂ ਪਲੀਜ਼ ਸਪੋਰਟ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਾਨੂੰ ਉਹਦੇ ਨਾਲ ਥੋੜੀ ਮੋਟੀਵੇਸ਼ਨ ਮਿਲਦੀ ਆ। ਤੇ ਬਾਕੀ ਮਿਲਦੇ ਆ ਤੁਹਾਨੂੰ ਨੈਕਸਟ ਕਿਸੇ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਆਪਣਾ ਬਹੁਤ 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 ਖਿਆਲ ਰੱਖੋ। ਧੰਨਵਾਦ।